ਬਸੰਤ ਮਹੱਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ, ਮਾਇਆ ਮੋਹਿ ਬਹੁਤ ਦੁਖ ਪਾਈ। ਮਨਮੁਖ ਅੰਧੇ ਠੌਰ ਨ ਪਾਈ, ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹਿ ਸਮਾਈ। ਹੁਕਮ ਮੰਨੇ ਸੋ ਜਨ ਪਰਵਾਨ, ਗੁਰ ਕੈ ਸ਼ਬਦ ਨਾਮ ਨਿਸ਼ਾਨ। ਰਹਾਉ। ਸਾਚ ਰਤੇ ਜਿਨਾ ਧੁਰ ਲਿਖ ਪਾਇਆ, ਹਰ ਕਾ ਨਾਮ ਸਦਾ ਮਨ ਭਾਇਆ। ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਏਕ ਨਾਮ ਤਾਰੇ ਸੰਸਾਰ, ਗੁਰ ਪ੍ਰਸਾਦੀ ਨਾਮ ਪਿਆਰ। ਬਿਨ ਨਾਮੈ ਮੁਕਤ ਕਿਨੈ ਨਾ ਪਾਈ, ਪੂਰੇ ਗੁਰ ਤੇ ਨਾਮ ਪੱਲੇ ਪਾਈ। ਸੋ ਬੂਝੈ ਜਿਸ ਆਪ ਬੁਝਾਏ, ਸਤਿਗੁਰ ਸੇਵਾ ਨਾਮ ਦ੍ਰਿੜਾਏ। ਜੇਨ ਇੱਕ ਜਾਤਾ, ਇਹ ਵੀ ਨੰਨੇ ਦੇ ਹਲੰਤ ਹੈ, ਪ੍ਰਾਤਨ ਸਰੂਪਾਂ 'ਚ ਇੱਥੇ ਲੱਗਿਆ ਨਹੀਂ। ਜੇਨ ਨੰਨੇ ਦੇ ਹਲੰਤ ਹੈ। ਜੇਨ ਇੱਕ ਜਾਤਾ ਸੇ ਜਨ ਪਰਵਾਨ, ਨਾਨਕ ਨਾਮ ਰਤੇ ਦਰ ਨੀਸਾਨ।
ਬਸੰਤ ਮਹੱਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ, ਆਪੇ ਆਪ ਵਸੈ ਮਨ ਆਏ। ਨਿਹਚਲ ਮਤ ਸਦਾ ਮਨ ਧੀਰ, ਹਰ ਗੁਣ ਗਾਵੈ ਗੁਣੀ ਗਹੀਰ। ਨਾਮੋ ਭੂਲੇ ਮਰਹਿ ਬਿਖ ਖਾਏ, ਬ੍ਰਿਥਾ ਜਨਮ ਫਿਰ ਆਵਹਿ ਜਾਏ। ਰਹਾਉ। ਬਹੁ ਭੇਖ ਕਰਹਿ ਮਨ ਸ਼ਾਂਤ ਨਾ ਹੋਏ, ਬਹੁ ਅਭਿਮਾਨ ਆਪਣੀ ਪਤ ਖੋਏ।
ਹਾਂ, ਬਹੁ ਅਭਿਮਾਨ ਆਪਣੀ ਪਤ ਖੋਏ।
ਸੇ ਵਡ ਭਾਗੀ ਜਿਨ ਸ਼ਬਦ ਪਛਾਣਿਆ, ਬਾਹਰ ਜਾਦਾ ਘਰ ਮਹਿ ਆਣਿਆ। ਘਰ ਮਹਿ ਵਸਤ ਅਗਮ ਅਪਾਰਾ, ਗੁਰਮਤਿ ਖੋਜੈ ਸ਼ਬਦ ਵਿਚਾਰਾ। ਨਾਮ ਨਵ ਨਿਧ ਪਾਈ ਘਰ ਹੀ ਮਾਹੇ,
ਹਾਂ, ਨਾਮ ਨਵ ਨਿਧ ਇੱਥੇ ਵਿਸਰਾਮ, ਪਾਈ ਘਰ ਹੀ ਮਾਹਿ।
ਸਦਾ ਰੰਗ ਰਾਤੇ ਸੱਚ ਸਮਾਹੇ। ਆਪ ਕਰੇ ਕਿਛ ਕਰਨ ਨਾ ਜਾਏ, ਆਪੇ ਭਾਵੈ ਲਏ ਮਿਲਾਏ। ਤਿਸ ਤੇ ਨੇੜੈ ਨਾਹੀ ਕੋ ਦੂਰ, ਨਾਨਕ ਨਾਮ ਰਹਿਆ ਭਰਪੂਰ।
ਬਸੰਤ ਮਹੱਲਾ ਤੀਜਾ। ਗੁਰ ਸਬਦੀ ਹਰ ਚੇਤ ਸੁਭਾਇ।
ਹਾਂਜੀ, ਗੁਰ ਸਬਦੀ ਇੱਥੇ ਵਿਸਰਾਮ ਹੈ। ਹਰ ਚੇਤ ਸੁਭਾਇ।
RAM ਨਾਮ ਰਸ ਰਹਿ ਅਗਾਇ।
RAM ਨਾਮ ਰਸ ਇੱਥੇ ਵਿਸਰਾਮ ਲਾ ਦੇਣਾ, ਰਹਿ ਅਗਾਇ।
ਕੋਟ ਕੋਟ ਅੰਤਰ ਕੇ ਪਾਪ ਜਲ ਜਾਹੇ, ਜੀਵਤ ਮਰਹਿ ਹਰ ਨਾਮ ਸਮਾਹਿ। ਹਰ ਕੀ ਦਾਤ ਹਰ ਜੀਉ ਜਾਣੈ, ਗੁਰ ਕੈ ਸ਼ਬਦ ਇਹੋ ਮਨ ਮੌਲਿਆ। ਹਰ ਗੁਣ ਦਾਤਾ ਨਾਮ ਵਖਾਣੈ, ਗੁਰ ਕੈ ਸ਼ਬਦ ਇਹੋ ਮਨ ਮੌਲਿਆ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਕੈ ਸ਼ਬਦ ਇਹੋ ਮਨ ਮੌਲਿਆ।
ਹਰ ਗੁਣ ਦਾਤਾ ਨਾਮ ਵਖਾਣੈ। ਰਹਾਉ। ਭਗਵੈ ਵੇਸ ਭਗਵੇ ਵੇਸ ਭ੍ਰਮ
ਭ੍ਰਮ ਨਹੀਂ, ਭਗਵੈ ਭਗਵੈ ਵੇਸ ਭ੍ਰਮ ਮੁਕਤ ਨਾ ਹੋਏ।
ਭਗਵੈ ਵੇਸ ਭ੍ਰਮ ਮੁਕਤ ਨ ਹੋਏ। ਬਹੁ ਸੰਜਮ ਸਾਤ
ਬਹੁ ਸੰਜਮ
ਬਹੁ ਸੰਜਮ ਸਾਤ ਨ ਪਾਵੈ ਕੋਇ। ਗੁਰਮਤਿ ਨਾਮ ਪ੍ਰਾਪਤ ਹੋਏ।
ਗੁਰਮਤ ਨਾਮ ਪ੍ਰਾਪਤ ਹੋਏ।
ਗੁਰਮਤਿ ਨਾਮ ਪ੍ਰਾਪਤ ਹੋਏ। ਵੱਡ ਭਾਗੀ ਹਰ ਪਾਵੈ ਸੋਇ। ਕਲ ਮਹਿ RAM ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੈ ਹਉਮੈ ਜਲ ਜਾਈ। ਵੱਡ ਭਾਗੀ ਹਰ ਨਾਮ ਵਿਚਾਰਾ, ਛੂਟੈ RAM ਨਾਮ ਦੁਖ ਸਾਰਾ।
ਛੂਟੈ RAM ਨਾਮ ਦੁਖ ਸਾਰਾ।
ਹਿਰਦੈ ਵਸਿਆ ਸੋ ਬਾਹਰ ਪਾਸਾਰਾ, ਨਾਨਕ ਜਾਣੈ ਸਭ ਉਪਾਵਨ ਹਾਰਾ।
ਬਸੰਤ ਮਹੱਲਾ ਤੀਜਾ।
ਨਾਨਕ ਜਾਣੈ ਜੀ।
ਜਾਣਾ ਤੇ ਹਾਂਜੀ।
ਬਸੰਤ ਮਹੱਲਾ ਤੀਜਾ। ਇਕ ਤੁਕੇ ਤੇਰਾ ਕੀਆ ਕਿਰਮ ਜੰਤ, ਦੇਹ ਤਾ ਜਾਪੀ ਆਦ ਮੰਤ।
ਦੇਹ ਤਾ ਇੱਥੇ ਵਿਸਰਾਮ ਲਾਉਣਾ ਹੈ। ਜਾਪੀ ਆਦ ਮੰਤ।
ਦੇਹ ਤਾ ਜਾਪੀ ਆਦ ਮੰਤ, ਗੁਣ ਆਖ ਵਿਚਾਰੀ ਮੇਰੀ ਮਾਇ। ਹਰ ਜਪ ਹਰ ਕੈ ਲੱਗੋ ਪਾਇ। ਰਹਾਉ। ਗੁਰ ਪ੍ਰਸਾਦ ਲਾਗੇ ਨਾਮ ਸਵਾਦ, ਕਾਹੇ ਜਨਮ ਗਵਾਵਹ ਵੈਰਵਾਦ। ਗੁਰ ਕਿਰਪਾ ਕੀਨੀ ਗੁਰ ਕਿਰਪਾ ਕੀਨੀ ਚੂਕਾ ਅਭਿਮਾਨ। ਸਹਿਜ ਭਾਇ ਪਾਇਆ ਹਰ ਨਾਮ, ਊਤਮ ਊਚਾ ਸ਼ਬਦ ਕਾਮ। ਨਾਨਕ ਵਖਾਣੈ ਸਾਚ ਨਾਮ।
ਬਸੰਤ ਮਹੱਲਾ ਤੀਜਾ। ਬਨਸਪਤ ਮੌਲੀ ਚੜਿਆ ਬਸੰਤ।
ਇਹੋ ਮਨ ਮੌਲਿਆ ਸਤਿਗੁਰੂ ਸੰਗ, ਤੁਮ ਸਾਚ ਧਿਆਵਹੁ ਮੁਗਧ ਮਨਾ, ਤਾਂ ਸੁਖ ਪਾਵਹੁ ਮੇਰੇ ਮਨਾ। ਰਹਾਉ। ਏਤ ਮਨ ਮੌਲਿਆ ਭਇਆ ਆਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਏਕੋ ਏਕ ਸਭ ਆਖ ਵਖਾਣੈ, ਹੁਕਮ ਬੂਝੈ ਤਾਂ ਏਕੋ ਜਾਣੈ। ਕਹਿਤ ਨਾਨਕ ਹਉਮੈ ਕਹੈ ਨਾ ਕੋਏ, ਆਖਣ ਵੇਖਣ ਸਭ ਸਾਹਿਬ ਤੇ ਹੋਏ।
ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ।
ਹਾਂਜੀ, ਹੋਏ ਇਹ ਲਾਂ ਦੇ ਨਾਲ ਉਚਾਰਨ ਕਰਨਾ, ਇੱਥੇ ਸਿਹਾਰੀ ਨਹੀਂ ਲਾਉਣੀ।
ਹਰ ਜੀਉ ਆਪੇ ਲੈ ਹੁ ਮਿਲਾਏ, ਗੁਰ ਕੈ ਸ਼ਬਦ ਸਚ ਨਾਮ ਸਮਾਏ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲ ਹੈ ਫੁਲੀਐ RAM ਨਾਮ ਸੁਖ ਹੋਏ।
ਹਾਂ, ਫਲ ਹੈ ਫੁਲੀਐ ਹੈ RAM ਨਾਮ ਸੁਖ ਹੋਏ।
ਸਦਾ ਬਸੰਤ ਗੁਰ ਸ਼ਬਦ ਵਿਚਾਰੇ, RAM ਨਾਮ ਰਾਖੈ ਉਰ ਧਾਰੇ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹੋ ਤਨ ਵਿਰਖ RAM ਨਾਮ ਫਲ ਪਾਏ ਸੋਏ।
ਇੱਥੇ ਵਿਸਰਾਮ ਬਿਰਖ ਤੇ।
ਨਾਨਕ ਇਹੋ ਤਨ ਬਿਰਖ, ਇੱਥੇ ਵਿਸਰਾਮ, RAM ਨਾਮ ਫਲ ਪਾਏ ਸੋਏ।
ਬਸੰਤ ਮਹੱਲਾ ਤੀਜਾ। ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਇਸ ਮਨ ਕੋ ਬਸੰਤ ਕੀ ਲੱਗੈ ਨ ਸੋਇ, ਇਹ ਮਨ ਜਲਿਆ ਦੂਜੈ ਦੋਇ। ਰਹਾਉ। ਇਹ ਮਨ ਧੰਦੈ ਬਾਧਾ ਕਰਮ ਕਮਾਏ।
ਇਹੋ ਮਨ ਧੰਦੈ ਬਾਂਧਾ, ਇੱਥੇ ਵਿਸਰਾਮ ਲਾ ਦੇਣਾ। ਇਹੋ ਮਨ ਧੰਦੈ ਬਾਂਧਾ ਕਰਮ ਕਮਾਏ।
ਇਹੋ ਮਨ ਧੰਦੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬੇਲ ਲਾਏ। ਇਹੋ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮ ਕਾਲ ਕੀ ਫਿਰ ਆਵੈ ਨ ਫੇਟੈ। ਇਹੋ ਮਨ ਛੂਟਾ ਗੁਰ ਲਿਆ ਛਡਾਏ। ਨਾਨਕ
ਹਾਂ, ਗੁਰ ਲਿਆ ਛਡਾਏ।
ਨਾਨਕ ਮਾਇਆ ਮੋਹ ਸ਼ਬਦ ਜਲਾਏ।
ਨਾਨਕ ਇੱਥੇ ਵਿਸਰਾਮ, ਮਾਇਆ ਮੋਹ ਸ਼ਬਦ ਜਲਾਏ।
ਬਸੰਤ ਮਹੱਲਾ ਤੀਜਾ। ਬਸੰਤ ਚੜਿਆ ਫੂਲੀ ਬਨ ਰਾਇ, ਏਹ ਜੀ ਜੰਤ ਫੂਲਹਿ ਹਰ ਚਿਤ ਲਾਇ। ਇਨ ਬਿਧ ਇਹੋ ਮਨ ਹਰਿਆ ਹੋਏ, ਹਰ ਹਰ ਨਾਮ ਜਪੈ ਦਿਨ ਰਾਤੀ।
ਹਾਂ, ਹਰ ਹਰ ਨਾਮ ਜਪੈ ਦਿਨ ਰਾਤੀ, ਇੱਥੇ ਵਿਸਰਾਮ ਹੈ।
ਹਰ ਹਰ ਨਾਮ ਜਪੈ ਦਿਨ ਰਾਤੀ, ਗੁਰਮੁਖ ਹਉਮੈ ਕੱਢੈ ਧੋਏ।
ਹਾਂ, ਗੁਰਮੁਖ ਪਦ ਤੇ ਯਮਕ ਲਾ ਕੇ ਬੋਲਣਾ, ਗੁਰਮੁਖ ਹਉਮੈ ਨਹੀਂ ਕਹਿਣਾ, ਗੁਰਮੁਖ ਹਉਮੈ ਕੱਢੈ ਧੋਏ।
ਰਹਾਉ। ਸਤਿਗੁਰ ਸਤਿਗੁਰ ਬਾਣੀ ਸ਼ਬਦ ਸੁਣਾਏ, ਇਹੋ ਜਗ ਹਰਿਆ ਸਤਿਗੁਰ ਭਾਏ। ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲੱਗੈ ਤਾਂ ਸਤਿਗੁਰ ਪਾਏ। ਆਪ ਬਸੰਤ ਜਗਤ ਸਭ ਵਾੜੀ, ਨਾਨਕ ਪੂਰੈ ਭਾਗ ਭਗਤ ਨਿਰਾਲੀ।